Prime Asia TV ਦੇ PRIME HISTORY programme ਵਿੱਚ ਤੁਹਾਡੇ ਸਭਨਾਂ ਦਾ ਮੇਰੇ ਵੱਲੋਂ, ਸੁਪਨ ਸੰਧੂ ਵੱਲੋਂ ਬਹੁਤ-ਬਹੁਤ ਸਵਾਗਤ ਹੈ। ਪਿਛਲੇ ਕੁਝ ਪ੍ਰੋਗਰਾਮਸ ਦੇ ਵਿੱਚ ਅਸੀਂ ਇਹ ਜ਼ਿਕਰ ਕਰ ਰਹੇ ਸੀ ਕਿ ਪੰਜਾਬ ਦੇ ਉੱਪਰ ਕਾਬਜ਼ ਹੋਣ ਤੋਂ ਬਾਅਦ ਅੰਗਰੇਜ਼ਾ ਨੇ ਕਿਵੇਂ ਨਹਿਰਾਂ ਕੱਢੀਆਂ ਔਰ ਬਾਰ ਵਸਾਏ ਤੇ ਪੰਜਾਬ ਦੇ ਵਿੱਚ ਆਰਥਿਕ ਖੁਸ਼ਹਾਲੀ ਦਾ ਦੌਰ ਸ਼ੁਰੂ ਹੋਇਆ। ਨਵੀਆਂ ਜਿਹੜੀਆਂ ਫਸਲਾਂ ਉਹਨਾਂ ਦੀ ਵੀ ਕਾਢ ਕੱਢੀ ਗਈ ਔਰ ਕਿਸਾਨਾਂ ਨੂੰ ਮੁਰੱਬੇਬੰਦੀ ਕੀਤੀ ਗਈ ਔਰ ਕਈ ਜਿਹੜੇ ਕਿਸਾਨ ਸੀ ਮਾਝੇ ਮਾਲਵੇ ਦੇ ਵਿੱਚੋਂ, ਜਦੋਂ ਪਾਕਿਸਤਾਨ ਜਿਹੜਾ ਹੁਣ ਲਹਿੰਦਾ ਪੰਜਾਬ ਕਹਿੰਦੇ, ਉੱਥੇ ਚੱਕ ਤੇ ਬਾਰਾਂ ਵਸਾਈਆਂ ਗਈਆਂ ਔਰ ਉਹ ਕਾਫੀ ਜਿਹੜੀ ਹੈ ਜੀ ਉੱਥੇ ਤਰੱਕੀ ਹੋਈ। ਲੇਕਿਨ 1861 ਦੇ ਵਿੱਚ ਉਹ ਸਮਾਂ ਐਸਾ ਸੀ, ਉਹ ਸਾਲ, ਕਿ ਉਦੋਂ ਪੰਜਾਬ ਦੇ ਵਿੱਚ ਕਾਲ ਪੈ ਗਿਆ, ਕਿਸਾਨ ਕਰਜ਼ੇ ਦੀ ਮਾਰ ਹੇਠ ਆ ਗਏ ਤੇ ਕਿਸਾਨਾਂ ਨੂੰ ਸ਼ਾਹੂਕਾਰਾਂ ਦੇ ਕੋਲ ਕਰਜ਼ਾ ਲੈਣਾ ਪਿਆ। ਇੱਕ ਵੱਖਰੀ ਸ਼ਾਹੂਕਾਰੀ ਜਮਾਤ ਜਿਹੜੀ ਉਹ ਖੜੀ ਹੋ ਗਈ। ਇਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਡਾਕਟਰ ਵਰਿਆਮ ਸਿੰਘ ਸੰਧੂ ਹੁਣਾਂ ਦੇ ਨਾਲ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ।
ਪਿਛਲੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਅੰਗਰੇਜ਼ਾ ਨੇ ਕਿਵੇਂ ਜਿਹੜੀ ਆਰਥਿਕ ਉੱਨਤੀ ਹੋਈ, ਉਹਨਾਂ ਨੇ ਨਹਿਰਾਂ ਕੱਢੀਆਂ, ਤੇ ਫਿਰ ਆਪਾਂ ਗੱਲ ਇੱਥੇ ਛੱਡੀ ਸੀ ਕਿ ਵੀ 1861 ਦਾ ਕਾਲ ਪੈ ਗਿਆ ਤੇ ਜਿਹੜੇ ਕਿਸਾਨ ਸੀ ਉਹ ਮਜਬੂਰ ਹੋ ਗਏ ਕਿ ਸ਼ਾਹੂਕਾਰਾਂ ਨੇ, ਤੁਸੀਂ ਦੱਸ ਰਹੇ ਸੀ ਕਿ ਵੀ ਅਨਪੜ੍ਹ ਹੁੰਦੇ ਸੀ, ਪਤਾ ਨਹੀਂ ਸੀਗਾ, ਅੰਗੂਠੇ ਲਵਾਈ ਗਏ ਔਰ ਉਹਨਾਂ ਦੀ ਸਾਰੀ ਦੀ ਸਾਰੀ ਜ਼ਮੀਨ ਜਿਹੜੀ ਹੜੱਪ ਹੁੰਦੀ ਜਾਂਦੀ ਰਹੀ ਔਰ ਉਹ ਆਪਣਾ ਵਿਆਜ ਵੀ ਨਹੀਂ ਸੀ ਮੋੜ ਸਕਦੇ। ਉਹਦੇ ਬਾਰੇ ਤੁਸੀਂ ਗੱਲ ਕਰਤੀ, ਗੱਲ ਅਧੂਰੀ ਸੀ, ਆਪਾਂ ਕਿਹਾ ਸੀ ਵਿਸਥਾਰ ਨਾ ਕਰਾਂਗੇ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਇਹ ਬਿਲਕੁਲ ਠੀਕ ਹੈ, ਜਿਵੇਂ ਤੁਸੀਂ ਦੱਸਿਆ ਕਿ ਪੰਜਾਬ ਵਿੱਚ ਜਦੋਂ ਬਾਰਾਂ ਵਸਦੀਆਂ ਨੇ ਤਾਂ ਉਸ ਵੇਲੇ ਪੰਜਾਬ ਇੱਕ ਖੁਸ਼ਹਾਲੀ ਦੇ ਦੌਰ ਵਿੱਚ ਸੀ। ਖਾਸ ਤੌਰ 'ਤੇ ਉਹ ਇਲਾਕਾ ਜਿਹੜਾ ਸੀ ਜਿਹਦੇ ਵਿੱਚ 10 ਲੱਖ ਏਕੜ ਜ਼ਮੀਨ ਜਿਹੜੀ ਸੀ ਉਹ ਜੰਗਲਾਂ ਨੂੰ ਪੁੱਟ ਕੇ ਆਬਾਦ ਕੀਤੀ ਕਿ ਉਹਨਾਂ ਨੂੰ ਨਹਿਰੀ ਪਾਣੀ ਜਦੋਂ ਮਿਲਿਆ ਤੇ ਉੱਥੇ ਫਸਲਾਂ ਬਹੁਤ ਵਧੀਆ ਹੋਈਆਂ।
ਜੀ
ਪਰ ਜਿਵੇਂ ਜ਼ਿਕਰ ਕੀਤਾ ਗਿਆ ਤੁਹਾਡੇ ਵੱਲੋਂ ਕਿ 1861 ਵਿੱਚ ਜਿਹੜਾ ਉਹ ਕਾਲ ਪੈਂਦਾ, ਔਰ ਉਸ ਕਾਲ ਤੋਂ ਬਾਅਦ ਜਿਹੜਾ ਹੈ ਪੰਜਾਬ ਦੀ ਜਿਹੜੀ ਆਰਥਿਕ ਦਸ਼ਾ ਸੀ ਕਿਸਾਨਾਂ ਦੀ, ਉਹ ਬਹੁਤ ਮਾੜੀ ਹੋ ਗਈ। ਇਹ ਸਵਾਲ ਕੀਤਾ ਜਾ ਸਕਦਾ ਹੈ ਕਿ ਜੇ ਇੰਨੀ ਆਰਥਿਕ ਖੁਸ਼ਹਾਲੀ ਸੀ ਤੇ ਫਿਰ ਪੰਜਾਬ ਦੀ ਸਥਿਤੀ ਮਾੜੀ ਕਿਸਾਨਾਂ ਦੀ ਕਿਵੇਂ ਹੋ ਗਈ?
ਜੀ
ਸਾਨੂੰ ਜਾਣ ਲੈਣਾ ਚਾਹੀਦਾ ਕਿ ਪੰਜਾਬ ਸਿਰਫ ਓਨਾ ਹੀ ਨਹੀਂ ਸੀ ਜਿੰਨੇ ਖਿੱਤੇ ਦੇ ਵਿੱਚ ਨਹਿਰਾਂ ਵਸਾਈਆਂ ਗਈਆਂ ਸੀਗੀਆਂ।
ਜੀ।
ਉੱਥੇ ਜ਼ਰੂਰ 10 ਲੱਖ ਏਕੜ ਜਿਹੜੀ ਸੀ ਜ਼ਮੀਨ ਜਿਹੜੀ ਸੀ ਉਹ ਕਾਸ਼ਤ ਹੇਠਾਂ ਲਿਆਂਦੀ ਗਈ, ਬੜੀ ਉਪਜਾਊ ਜ਼ਮੀਨ ਸੀ। ਪਰ ਪੰਜਾਬ ਉਸ ਵੇਲੇ ਜਿਹੜਾ ਸੀਗਾ, 1857 ਤੋਂ ਬਾਅਦ ਹਰਿਆਣਾ ਵੀ ਨਾਲ ਜੋੜ ਦਿੱਤਾ ਗਿਆ ਸੀ, ਪੰਜਾਬ ਉਸ ਵੇਲੇ ਦਿੱਲੀ ਤੱਕ ਸੀਗਾ।
ਜੀ।
ਤੋਂ ਫਸਲਾਂ ਮੌਨਸੂਨ ਉੱਤੇ ਨਿਰਭਰ ਕਰਦੀਆਂ ਸਨ। ਜਦੋਂ ਮੌਨਸੂਨ ਨਾ ਹੋਈ, ਫਸਲਾਂ ਨਾ ਹੋਈਆਂ ਔਰ ਗੁਜ਼ਾਰਾ ਤੇ ਕਰਨਾ ਹੀ ਸੀਗਾ। ਇਹਦੇ ਨਾਲ ਮਾਲੀਆ ਜਿਹੜਾ ਸੀਗਾ ਉਹ ਸਰਕਾਰ ਨੇ ਲਾਜ਼ਮੀ ਨਗਦੀ ਦੇ ਰੂਪ ਵਿੱਚ ਵਸੂਲ ਕਰਨਾ ਸ਼ੁਰੂ ਕੀਤਾ ਹੋਇਆ ਸੀਗਾ।
ਠੀਕ ਹੈ।
ਰਣਜੀਤ ਸਿੰਘ ਦੇ ਰਾਜ ਵੇਲੇ ਅਜਿਹਾ ਨਹੀਂ ਸੀ, ਫਸਲ ਦੇ ਵਿੱਚੋਂ ਮਾਮਲਾ ਲਿਆ ਜਾਂਦਾ ਸੀ ਜ਼ਮੀਨ ਦਾ। ਜਿਸ ਵੇਲੇ ਫਸਲ ਕਿਸੇ ਵੇਲੇ ਘੱਟ ਵੀ ਹੁੰਦੀ ਸੀਗੀ, ਉਸ ਵੇਲੇ ਛੋਟ ਵੀ ਹੋ ਜਾਂਦੀ ਸੀ।
ਜੀ।
ਪਰ ਅੰਗਰੇਜ਼ਾਂ ਦਾ ਸਿਸਟਮ ਅਜਿਹਾ ਸੀ ਕਿ ਫਸਲ ਹੋਵੇ ਨਾ ਹੋਵੇ, ਜਿੰਨਾ ਨਿਸ਼ਚਿਤ ਮਾਮਲਾ ਜ਼ਮੀਨ ਦਾ ਹੈਗਾ ਉਹ ਕਿਸਾਨ ਨੂੰ ਦੇਣਾ ਹੀ ਪਊਗਾ।
ਪਰ ਤੁਸੀਂ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਪਹਿਲਾਂ ਦੱਸਿਆ ਸੀਗਾ ਕਿ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਕਿਸਾਨਾਂ ਨੂੰ ਪੰਜਾਬ ਦੇ ਨੂੰ ਸਾਹ ਆਇਆ, ਕਿਉਂਕਿ ਉਹ ਚੁੰਗੀਆਂ ਲਗਾਨ ਤੇ ਟੈਕਸ ਬੜੇ ਹੁੰਦੇ ਸੀ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਨੇ ਘੱਟ ਕੀਤੇ ਸੀ। ਪਰ ਹੁਣ ਤੁਸੀਂ ਕਹਿ ਰਹੇ ਹੋ ਕਿ ਵੀ ਲਾਜ਼ਮੀ ਦੇਣਾ ਪੈਂਦਾ ਸੀ ਉਹਨਾਂ ਨੂੰ।
ਨਹੀਂ, ਘੱਟ ਤਾਂ ਕੀਤੇ ਸੀ ਰਣਜੀਤ ਸਿੰਘ ਦੇ ਨਾਲ ਉਹਨਾਂ ਨੇ, ਠੀਕ ਹੈ ਕਿ ਨਹੀਂ, ਉਹਨਾਂ ਨੇ ਚੁੰਗੀਆਂ ਹਟਾ ਦਿੱਤੀਆਂ ਸੀਗੀਆਂ।
ਜੀ।
ਪਰ ਇਹਦਾ ਜਿਹੜਾ ਓਵਰਆਲ ਜਿਹੜਾ ਇੰਪੈਕਟ ਹੈ, ਜਦੋਂ ਅਸੀਂ ਉਹਦੀ ਸਾਰੀ ਗੱਲ ਕਰਦੇ ਹਾਂ ਤੇ ਉਸ ਸਿਸਟਮ ਦੇ ਵਿੱਚ ਮਾਮਲਾ ਜਮ੍ਹਾਂ ਕਰਾਉਣਾ ਹੀ ਕਰਾਉਣਾ ਹੈ।
ਹੂੰ।
ਤੁਹਾਡੇ ਕੋਲ ਪੈਸੇ ਹੋਣਗੇ ਤਾਂ ਹੀ ਮਾਮਲਾ ਜਮ੍ਹਾਂ ਕਰਾ ਸਕਦੇ ਹੋ।
ਜੀ।
ਉਸ ਵੇਲੇ ਇੱਕ ਲੋਕ ਬੋਲੀ ਵੀ ਹੁੰਦੀ ਸੀ ਚੱਲੀ, ਜਿਹੜੀ ਅਜੇ ਤੱਕ ਵੀ ਚੱਲੀ ਆਉਂਦੀ ਹੈ ਕਿ ਬਹੁਤੀਆਂ ਜ਼ਮੀਨਾਂ ਵਾਲੇ ਮਾਮਲੇ ਨੂੰ ਵੇਖੇ ਜਾਣਗੇ, ਵੀ ਜਿਨ੍ਹਾਂ ਦੇ ਕੋਲ ਬਹੁਤੀਆਂ ਜ਼ਮੀਨਾਂ ਹੈ ਨਾ, ਉਹਨਾਂ ਦਾ ਮਾਣ ਤੇ ਕਰਦੇ ਨੇ ਨਾ, ਪਰ ਜਦੋਂ ਕਿਤੇ ਇੱਦਾਂ ਦੀ ਸਥਿਤੀ ਬਣ ਗਈ ਤੇ ਜਦੋਂ ਮਾਮਲਾ ਤਾਰਨਾ ਪਿਆ ਫਿਰ ਵੇਖੇ ਜਾਣਗੇ ਵੀ ਕਿਵੇਂ ਤਾਰਦੇ ਨੇ।
ਜੀ। ਜੀ। ਜੀ।
ਉਹ ਸਥਿਤੀ ਆ ਗਈ 1861 ਦੇ ਕਾਲ ਤੋਂ ਬਾਅਦ।
ਠੀਕ ਹੈ।
ਪਹਿਲਾਂ ਕਦੀ ਕਦੀ ਸ਼ਾਹੂਕਾਰ ਦੇ ਕੋਲ ਕਿਸਾਨ ਜਾਂਦਾ ਸੀਗਾ, ਪਰ ਹੁਣ ਮਜਬੂਰੀ ਵਸ ਮਾਮਲਾ ਤਾਰਨਾ ਆ ਜ਼ਮੀਨ ਦਾ ਤੇ ਸ਼ਾਹੂਕਾਰਾਂ ਕੋਲੋਂ ਕਰਜ਼ਾ ਲੈਣ ਲਈ ਮਜਬੂਰ ਹੋ ਗਿਆ ਕਿਸਾਨ ਜਿਹੜਾ ਸੀਗਾ।
ਜੀ।
ਕਿਸਾਨ ਤੋਂ ਸ਼ਾਹੂਕਾਰ ਜਿਹੜਾ ਸੀ ਉਹ ਵਿਆਜ ਬਹੁਤ ਜ਼ਿਆਦਾ ਲੈਂਦਾ ਸੀ, ਵਿਆਜ ਦਰ ਵਿਆਜ ਲਾਈ ਜਾਂਦਾ ਸੀਗਾ। ਅਨਪੜ੍ਹ ਕਿਸਾਨ ਨੂੰ ਪਤਾ ਨਹੀਂ ਸੀ ਹੁੰਦਾ, ਜਿੰਨਾ ਮਰਜ਼ੀ ਵਿਆਜ ਦਰ ਵਿਆਜ ਜਿਹੜਾ ਉਹ ਲਾ ਕੇ ਉਹਦੇ ਪੈਸੇ ਵਧਾਈ ਜਾਂਦਾ ਸੀਗਾ।
ਜੀ।
ਇਸ ਕਰਕੇ ਜਿਹੜਾ ਅੰਗਰੇਜ਼ ਇਤਿਹਾਸਕਾਰ ਥਾਰਬਰਨ ਦਾ ਅਸੀਂ ਕਈ ਵਾਰ ਜ਼ਿਕਰ ਪਿੱਛੇ ਕਰਕੇ ਆਏ ਹਾਂ, ਉਹ ਕਹਿੰਦਾ ਹੈ ਕਿ 1861 ਦੇ ਕਾਲ ਤੋਂ ਬਾਅਦ ਜਦੋਂ ਫਸਲਾਂ ਘੱਟ ਹੋਈਆਂ ਤਾਂ ਸ਼ਾਹੂਕਾਰਾਂ ਦੀ ਇੱਕ ਅਜਿਹੀ ਜਮਾਤ ਪੈਦਾ ਹੋ ਗਈ ਜਿਹੜੀ ਸਾਡੇ ਨਾਲ ਮਿਲ ਕੇ, ਸਾਡੇ ਰਾਜ ਪ੍ਰਬੰਧ ਨਾਲ ਮਿਲ ਕੇ ਪੰਜਾਬ ਦੀ ਸ਼ਾਨਦਾਰ ਕਿਸਾਨੀ ਨੂੰ ਤਬਾਹ ਕਰਨ ਦਾ ਇੱਕ ਕਾਰਨ ਬਣੇ।
ਜੀ।
ਔਰ ਜਿਹੜੀਆਂ ਜਮਾਤਾਂ ਉਸ ਵੇਲੇ ਕਰਜ਼ੇ ਦਿੰਦੀਆਂ ਸਨ, ਅਸੀਂ ਜ਼ਿਕਰ ਕੀਤਾ ਸੀ ਕਿ ਜਿਹੜਾ ਖੱਤਰੀ, ਅਰੋੜੇ ਤੇ ਬਾਣੀਏ ਇਹ ਕਰਜ਼ਾ ਦਿੰਦੇ ਸੀ।
ਠੀਕ ਹੈ।
ਜਿਹੜਾ ਪੱਛਮੀ ਪੰਜਾਬ ਦਾ ਇਲਾਕਾ ਸੀ ਉੱਥੇ ਅਰੋੜੇ ਜਿਹੜੀ ਜਮਾਤ ਸੀਗੀ ਉਹ ਇੱਕ ਸ਼ਾਹੂਕਾਰਾ ਜਮਾਤ ਦੇ ਵਜੋਂ ਜਿਹੜੀ ਆ ਉਹ ਉੱਨਤ ਹੁੰਦੀ ਹੈ। ਜਿਹੜਾ ਕੇਂਦਰੀ ਪੰਜਾਬ ਜਾਂ ਇੱਧਰਲਾ ਪੰਜਾਬ ਸੀਗਾ ਉਹਦੇ 'ਚ ਖੱਤਰੀ ਤੇ ਬਾਣੀਏ ਕਰਜ਼ਾ ਦਿੰਦੇ ਸੀਗੇ।
ਜੀ।
ਇਹਦੇ ਫਲਸਰੂਪ ਅਸੀਂ ਇਸ਼ਾਰਾ ਕੀਤਾ ਸੀ ਪਿਛਲੀ ਵਾਰ ਕਿ ਜਦੋਂ ਬੰਦਾ ਕਰਜ਼ਾਈ ਹੋ ਜਾਂਦਾ ਹੈ ਤੇ ਉਹਦੇ ਜਕੜ ਜੰਜਾਲ ਵਿੱਚੋਂ ਨਿਕਲ ਨਹੀਂ ਸਕਦਾ ਤੇ ਉਹ ਮਾਨਸਿਕ ਦਬਾਅ ਦਾ ਸ਼ਿਕਾਰ ਹੋ ਜਾਂਦਾ ਹੈ, ਡਿਪਰੈਸ਼ਨ ਜਿਹਨੂੰ ਅਸੀਂ ਕਹਿੰਦੇ ਉਹਦੇ ਵਿੱਚ ਆ ਜਾਂਦਾ ਹੈ।
ਜੀ
ਜੋ ਡਿਪਰੈਸ਼ਨ ਵਿੱਚ ਹੁੰਦਾ ਹੈ, ਅੱਜ ਕੱਲ੍ਹ ਜਿਵੇਂ ਅਸੀਂ ਜ਼ਿਕਰ ਕੀਤਾ ਸੀ ਕਿ ਕਿਸਾਨ ਖੁਦਕਸ਼ੀਆਂ ਕਰ ਰਹੇ ਨੇ, ਉਹਨਾਂ ਸਮਿਆਂ ਵਿੱਚ ਖੁਦਕਸ਼ੀਆਂ ਦੇ ਹਵਾਲੇ ਘੱਟ ਮਿਲਦੇ ਨੇ, ਪਰ ਇਹ ਸੀ ਕਿ ਲੋਕ ਜਿਹੜੇ ਸਨ ਇਸ ਡਿਪਰੈਸ਼ਨ ਤੋਂ ਮੁਕਤ ਹੋਣ ਦੇ ਵਾਸਤੇ ਉਹ ਨਸ਼ੇ ਕਰਨ ਲੱਗ ਪਏ।
ਜੀ, ਠੀਕ ਹੈ
ਮਾਲਵੇ ਵਿੱਚ ਅਫੀਮ ਖਾਣੀ ਸ਼ੁਰੂ ਕਰ ਦਿੱਤੀ, ਸ਼ਰਾਬ ਜਿਹੜੀ ਸੀ ਉਹ ਆਪ ਕੱਢ ਕੇ ਜਿਹੜੀ ਸੀਗੀ ਉਹ ਉਹਨਾਂ ਨੇ ਖਾਣ ਪੀਣੀ ਜਿਹੜੀ ਸੀ ਸ਼ੁਰੂ ਕਰ ਦਿੱਤੀ। ਇੱਕ ਪੰਜਾਬੀਆਂ ਦਾ ਸੁਭਾਅ ਹੈਗਾ ਲੜਾਕੂ ਖਾੜਕੂ, ਸ਼ਰਾਬ ਪੀ ਕੇ ਲੜਾਈਆਂ ਵੀ ਕਰਨ ਲੱਗ ਪਏ ਔਰ ਉਹਦੇ ਨਾਲ ਮੁਕੱਦਮੇਬਾਜ਼ੀ ਵਧਣ ਲੱਗ ਪਈ।
ਜੀ
ਉਸ ਵੇਲੇ ਦੀ ਇੱਕ ਰਿਪੋਰਟ ਹੈ ਕਿ ਯੂਪੀ ਦੇ ਕਿਸਾਨਾਂ ਨਾਲੋਂ ਪੰਜਾਬ ਦਾ ਕਿਸਾਨ ਜਿਹੜਾ ਸੀਗਾ ਉਹ ਦੁੱਗਣੇ ਪੱਧਰ ਦੇ ਉੱਤੇ ਜਿਹੜਾ ਸੀ ਉਹ ਕਚਹਿਰੀਆਂ ਵਿੱਚ ਮੁਕੱਦਮੇ ਭੁਗਤ ਰਿਹਾ ਸੀਗਾ।
ਜੀ,
ਮਤਲਬ ਇੱਕ ਤਾਂ ਸ਼ਾਹੂਕਾਰਾਂ ਦੇ ਨਾਲ ਝਗੜਾ ਸੀ, ਸ਼ਾਹੂਕਾਰ ਕਿਉਂਕਿ ਜਦੋਂ ਉਹਦਾ ਮਾਮਲਾ ਦਿੱਤਾ ਕਰਜ਼ਾ ਨਹੀਂ ਸੀ ਮੋੜ ਸਕਦਾ ਕਿਸਾਨ, ਉਹ ਅਦਾਲਤ ਵਿੱਚ ਆਪਣਾ ਕਰਜ਼ਾ ਕਰਾਉਣ ਵਾਸਤੇ ਜਾਂਦਾ ਸੀ, ਇਹਦੀ ਜ਼ਮੀਨ ਕੁਰਕ ਕਰਨ ਵਾਸਤੇ ਜਾਂਦਾ ਸੀਗਾ। ਤੋ ਉਸ ਵੇਲੇ ਇਹ ਅੰਕੜੇ ਜਿਹੜੇ ਨੇ ਦੱਸਦੇ ਨੇ ਕਿ ਉਸ ਵੇਲੇ ਪੰਜਾਬ ਦਾ 25 ਲੱਖ ਜਿਹੜੀ ਪੰਜਾਬ ਦੀ ਗਿਣਤੀ ਸੀ ਨਾ, ਉਹਦੇ ਵਿੱਚੋਂ 25 ਲੱਖ ਜਿਹੜਾ ਬਾਲਗ ਲੋਕ ਸਨ, ਜਿਹੜੀ ਪੰਜਾਬ ਦੀ ਉਸ ਵੇਲੇ 40% ਗਿਣਤੀ ਬਾਲਗਾਂ ਵਿੱਚੋਂ ਬਣਦੀ ਹੈ, ਇਹ ਅਦਾਲਤਾਂ ਵਿੱਚ ਕੇਸ ਭੁਗਤਦੀ ਪਈ ਸੀ।
ਜੀ, ਠੀਕ ਹੈ,
ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਲੜਾਈ ਦੇ ਹਵਾਲੇ ਨਾਲ ਜਾ ਰਿਹਾ, ਕੋਈ ਸ਼ਾਹੂਕਾਰਾਂ ਦੇ ਕਰਜ਼ੇ ਵਿੱਚ ਫਸਿਆ ਤਰੀਕਾਂ ਭੁਗਤਣ ਵਾਸਤੇ ਜਾ ਰਿਹਾ।
ਠੀਕ ਹੈ
ਇਸ ਸਥਿਤੀ ਵਿੱਚ ਜਦੋਂ ਅੰਗਰੇਜ਼ਾਂ ਨੇ ਦੇਖਿਆ ਕਿ ਕਿਸਾਨ ਜਿਹੜਾ ਹੈ ਕਿ ਨਹੀਂ ਇਹ ਬੁਰੀ ਤਰ੍ਹਾਂ ਕਰਜ਼ੇ ਵਿੱਚ ਫਸ ਗਿਆ, ਉਹਨਾਂ ਨੂੰ ਕਿਸਾਨੀ ਚਾਹੀਦੀ ਸੀ ਸ਼ਾਂਤ, ਤਾਂ ਕਿ ਫੌਜਾਂ ਵਿੱਚ ਭਰਤੀ ਵੀ ਹੁੰਦੀ ਰਹੇ ਔਰ ਗੜਬੜੀ ਨਾ ਹੋਵੇ।
ਜੀ।
ਉਹਨਾਂ ਨੇ ਇੱਕ ਬੰਦੇ ਦਾ, ਇੱਕ ਆਰਥਿਕ ਮਾਹਰ ਦਾ, ਇੱਕ ਅੰਗਰੇਜ਼ ਦਾ ਜਿਹੜਾ ਸੀ ਉਹਨੂੰ ਵਨ ਮੈਨ ਕਮਿਸ਼ਨ ਜਿਹੜਾ ਆਪਾਂ ਕਹਾਂਗੇ ਉਹ ਬਿਠਾਇਆ, ਔਰ ਉਸ ਜਿਹੜਾ ਕਮਿਸ਼ਨ ਦਾ ਅੰਗਰੇਜ਼ ਅਫਸਰ ਸੀ ਉਹਨੇ ਕਿਹਾ ਸੀਗਾ ਕਿ ਪੰਜਾਬ ਦਾ 1/3 ਕਿਸਾਨ ਜਿਹੜਾ ਇਸ ਵੇਲੇ ਕਰਜ਼ੇ ਵਿੱਚ ਇੰਨਾ ਡੂੰਘਾ ਫਸ ਚੁੱਕਾ ਹੈ।
ਪਰ ਅੰਗਰੇਜ਼ਾਂ ਨੇ ਇਹਦਾ ਕੋਈ ਹੱਲ ਨਹੀਂ ਕੱਢਿਆ ਕਿ ਜਦ ਉਹ ਚਾਹੁੰਦੇ ਸੀ ਕਿ ਵੀ ਇਸ ਤਰੀਕੇ ਨਾਲ ਨਤੀਜੇ ਆਉਣ, ਆਰਥਿਕ ਤੌਰ ਤੇ ਖੁਸ਼ਹਾਲੀ ਹੋਵੇ, ਸਾਨੂੰ ਵੀ ਮੁਨਾਫਾ ਹੋਵੇ, ਤੇ ਇੱਕ ਪਾਸੇ ਜਦੋਂ ਇੰਨੇ ਡਾਊਨ ਕਿਸਾਨੀ ਹੋਣ ਲੱਗ ਪਈ ਤੇ ਉਹਨਾਂ ਨੂੰ ਕੋਈ ਨਾ ਕੋਈ ਹੱਲ ਤਾਂ ਕੱਢਣਾ ਚਾਹੀਦਾ ਸੀ ਫਿਰ।
ਮੈਂ ਜਿਵੇਂ ਗੱਲ ਕਰ ਰਿਹਾ ਸੀ ਵੀ 1/3 ਤੇ ਨਿਕਲ ਹੀ ਨਹੀਂ ਸਕਦਾ ਕਰਜ਼ੇ ਵਿੱਚੋਂ, ਤੇ 1/3 ਨਿਕਲ ਸਕਦਾ ਪਰ ਬੜੀ ਮੁਸ਼ਕਲ ਦੇ ਨਾਲ ਨਿਕਲ ਸਕਦਾ।
ਠੀਕ ਹੈ, ਹਾਂ, ਤੁਸੀਂ ਇਹ ਪਿਛਲੇ ਪ੍ਰੋਗਰਾਮ 'ਚ ਜ਼ਿਕਰ ਕੀਤਾ ਸੀ, ਪਰ ਆਪਾਂ ਗੱਲ ਕਰ ਰਹੇ ਸੀ ਕਿ ਵੀ ਸ਼ਾਹੂਕਾਰਾ ਜਿਹੜਾ ਸਿਸਟਮ ਸੀ ਉਸ ਜਮਾਤ ਨੂੰ ਖਤਮ ਕਰਨ ਵਾਸਤੇ ਜਾਂ ਠੱਲ ਪਾਉਣ ਵਾਸਤੇ ਅੰਗਰੇਜ਼ਾਂ ਨੇ ਕੋਈ ਕਦਮ ਨਹੀਂ ਚੁੱਕੇ।
ਹਾਂ, ਮੈਂ ਗੱਲ ਕੀਤੀ। ਹਾਂ, ਨਹੀਂ ਕਦਮ ਉਹਨਾਂ ਫਿਰ ਇਹ ਚੁੱਕਿਆ, ਉਹਨਾਂ ਨੇ ਇੱਕ ਕਾਨੂੰਨ ਬਣਾਇਆ ਜਿਹਨੂੰ ਲੈਂਡ ਏਲੀਅਨੇਸ਼ਨ ਐਕਟ ਜਿਹੜਾ ਉਹ ਕਹਿੰਦੇ ਆ।
ਜੀ ਜੀ
ਉਹ ਕਾਨੂੰਨ ਇਹ ਸੀਗਾ ਕਿ ਜਿਹੜੀ ਜ਼ਮੀਨ ਅੱਗੇ ਸ਼ਾਹੂਕਾਰ ਕਿਸਾਨ ਦੀ ਕਰਜ਼ੇ ਦੇ ਵੰਡੇ ਆਪਣੇ ਨਾਂ ਕਰਵਾ ਲੈਂਦਾ ਸੀਗਾ, ਕੁਰਕੀ ਕਰਵਾ ਕੇ ਉਹਦੀ ਵੀ ਇਹਨੇ ਮੇਰਾ ਕਰਜ਼ਾ ਨਹੀਂ ਮੋੜਿਆ, ਇਹ ਜ਼ਮੀਨ ਹੁਣ ਮੇਰੀ ਹੋ ਗਈ।
ਜੀ
ਉਹਨਾਂ ਨੇ ਇੱਕ ਦੋ ਜਮਾਤਾਂ ਬਣਾਤੀਆਂ, ਇੱਕ ਕਾਸ਼ਤਕਾਰ ਜਮਾਤ ਜਿਹੜੀ ਖੇਤੀਬਾੜੀ ਕਰਦੀ ਆ, ਇੱਕ ਗੈਰ ਕਾਸ਼ਤਕਾਰ ਜਮਾਤ ਜਿਹੜੀ ਖੇਤੀਬਾੜੀ ਨਹੀਂ ਕਰਦੀ।
ਜੀ, ਠੀਕ ਹੈ
ਉਹਨਾਂ ਨੇ ਕਿਹਾ ਕਿ ਜਿਹੜੀ ਸ਼ਾਹੂਕਾਰਾਂ ਕੋਲ ਜ਼ਮੀਨ ਨਾ ਜਾਵੇ, ਆਪਣੀ ਆਪ ਵੱਲੋਂ ਉਹਨਾਂ ਨੇ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਗੈਰ ਕਾਸ਼ਤਕਾਰ ਬੰਦਾ ਹੈ ਕਿ ਨਹੀਂ, ਉਹ ਜ਼ਮੀਨ ਨਹੀਂ ਖਰੀਦ ਸਕਦਾ।
ਜੀ। ਜੀ, ਠੀਕ ਹੈ
ਜ਼ਾਹਰ ਸੀ ਵੀ ਸ਼ਾਹੂਕਾਰ ਜ਼ਮੀਨ ਹੁਣ ਨਹੀਂ ਖਰੀਦ ਸਕਣਗੇ, ਹੈ ਨਾ।
ਜੀ,
ਤਾਂ ਜਿਹੜੀਆਂ ਉਹ ਇਹ ਫੈਸਲਾ ਵੀ ਉਹਨਾਂ ਨੇ ਵੀ ਕਿਹੜੀਆਂ ਜ਼ਮੀਨ ਜਿਹੜੇ ਲੋਕ ਨੇ ਕਾਸ਼ਤਕਾਰ ਨੇ ਜਾਂ ਕਿਹੜੇ ਗੈਰ ਕਾਸ਼ਤਕਾਰ ਨੇ, ਅੰਗਰੇਜ਼ਾਂ ਨੇ ਫੈਸਲਾ ਵੀ ਆਪ ਹੀ ਕੀਤਾ ਵੀ ਜਿਹੜੇ ਖੱਤਰੀ, ਬਾਣੀਏ ਤੇ ਅਰੋੜੇ ਸੀ, ਜਿਹੜੇ ਕਰਜ਼ਾ ਦੇਣ ਵਾਲੀਆਂ ਜਮਾਤਾਂ ਸੀਗੀਆਂ, ਸ਼ਾਹੂਕਾਰਾ ਜਮਾਤ ਸੀ, ਉਹਨੂੰ ਉਹਨਾਂ ਨੇ ਗੈਰ ਕਾਸ਼ਤਕਾਰ ਐਲਾਨ ਕਰ ਦਿੱਤਾ।
ਜੀ,
ਤੇ ਜਿਹੜੇ ਰਾਜਪੂਤ ਸਨ, ਜੱਟ ਸਨ, ਮੁਸਲਮਾਨ ਸਨ ਜਾਂ ਜਿਹੜੀਆਂ ਅਨੁਸੂਚਿਤ ਜਾਤੀਆਂ ਸਨ, ਇਹਨਾਂ ਨੂੰ ਉਹਨਾਂ ਨੇ ਕਾਸ਼ਤਕਾਰ ਐਲਾਨ ਦਿੱਤਾ।
ਜੀ, ਠੀਕ ਹੈ।
ਤੋ ਇਹਦਾ ਅਸਰ ਇਹ ਹੋਇਆ ਕਿ ਜਿਹੜੀ ਗੈਰ ਕਾਸ਼ਤਕਾਰ ਜਮਾਤ ਸੀਗੀ, ਕੁਦਰਤੀ ਉਹਦੇ ਮਨ ਦੇ ਵਿੱਚ ਇੱਕ ਰੋਸ ਜਾਗਣਾ ਸੀ, ਰੋਹ ਜਾਗਣਾ ਸੀਗਾ, ਹਿੰਦੂ ਜਮਾਤ ਜਿਹੜੀ ਵੱਡੇ ਪੱਧਰ ਉੱਤੇ ਸੀਗੀ।
ਜੀ। ਜੀ।
ਤੋ ਇਸੇ ਕਰਕੇ ਜਿਹੜੀ ਆਜ਼ਾਦੀ ਅੰਦੋਲਨ ਦੇ ਵਿੱਚ ਜਾਂ ਅੰਗਰੇਜ਼ਾਂ ਦੇ ਖਿਲਾਫ ਅੰਦੋਲਨ ਦੇ ਵਿੱਚ ਜਿਹੜੀ ਸ਼ੁਰੂਆਤ ਹੁੰਦੀ ਹੈ ਕਿ ਨਹੀਂ, ਉਹ ਆਰੀਆ ਸਮਾਜੀ ਲਹਿਰ ਦੇ ਰੂਪ ਦੇ ਵਿੱਚ ਜਿਹੜਾ ਕਿ ਨਹੀਂ, ਉਹ ਹਿੰਦੂ ਜਮਾਤ ਵੱਲੋਂ ਸ਼ੁਰੂ ਹੁੰਦੀ ਹੈ।
ਡਾਕਟਰ ਸਾਹਿਬ ਜੀ ਜੀ, ਸੋ ਇਹਦੇ ਬਾਰੇ ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈ, ਮੈਂ ਕਰਨਾ ਚਾਹੁੰਦਾ, ਤੇ ਕਿਉਂਕਿ ਇਹ ਜ਼ਾਤਾਂ ਪਾਤਾਂ ਦੇ ਆਧਾਰ ਤੇ ਵੀ ਫਿਰ ਇਹਦਾ ਮਤਲਬ ਵੰਡਿਆ ਗਿਆ ਸੀ ਸਮਾਜ।
ਜੀ ਜੀ।
ਗੱਲਬਾਤ ਚੱਲ ਰਹੀ ਸੀ ਕਿ ਅੰਗਰੇਜ਼ਾਂ ਨੇ ਕਿਵੇਂ ਜੀ ਕਾਸ਼ਤਕਾਰ ਔਰ ਗੈਰ ਕਾਸ਼ਤਕਾਰਾਂ ਦੀ ਜਿਹੜੀ ਹੈ ਜੀ ਉਹ ਵੰਡ ਕਰ ਦਿੱਤੀ, ਇਹਦੇ ਬਾਰੇ ਸਵਾਲ ਕਰਦੇ ਡਾਕਟਰ ਸੰਧੂ ਹੁਣਾਂ। ਡਾਕਟਰ ਸਾਹਿਬ, ਇਹ ਜਿਹੜਾ ਉਹਨਾਂ ਦਾ ਫੈਸਲਾ ਸੀ, ਇਹਦੇ ਬਾਰੇ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਉਹਨਾਂ ਨੇ ਵੰਡ ਕਰ ਦਿੱਤੀ ਤਾਂ ਸੁਭਾਵਿਕ ਹੀ ਆ, ਤੇ ਫਿਰ ਇਹ ਜਿਹੜੀ ਹੈ ਜੀ ਧਰਮਾਂ ਦੀ ਵੰਡ ਵੀ ਕਿੱਤੇ ਦੀ ਤਾਂ ਉਹਨਾਂ ਨੇ ਵੰਡ ਕਰ ਦਿੱਤੀ ਕਿ ਵੀ ਜਿਹੜੀ ਵਾਹੀ ਖੇਤੀ ਕਰਦੇ ਆ ਕਿਸਾਨ ਲੋਕ ਔਰ ਉਹ ਜਿਹੜੇ ਆ ਵੀ ਜ਼ਮੀਨ ਵਾਹ ਸਕਣਗੇ, ਬਾਕੀ ਸ਼ਾਹੂਕਾਰ, ਖੱਤਰੀ, ਰੋੜੇ, ਬਾਣੀ ਜਦੋਂ ਤੂੰ ਦੱਸਿਆ ਵੀ ਉਹ ਨਹੀਂ ਵਾਹ ਸਕਣਗੇ ਔਰ ਉਹਨਾਂ ਨੂੰ ਵੰਡ ਕਰ ਦਿੱਤੀ ਗਈ। ਇਹ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਫਿਰ ਇਹ ਧਰਮ ਦੀ ਵੰਡ ਵੀ ਹੋਈ। ਹਾਂਜੀ, ਇਹਦੇ ਬਾਰੇ ਫਿਰ ਕੋਈ ਲੋਕਾਂ 'ਚ ਪ੍ਰਤੀਕਿਰਿਆ ਹੋਈ?
ਇਹ ਤੁਹਾਡੀ ਇਸ ਗੱਲ ਤੋਂ ਸੁਭਾਵਿਕ ਹੀ ਆਪਾਂ ਨੂੰ 19ਵੀਂ ਸਦੀ ਵਿੱਚ ਜਿਹੜੀ ਧਾਰਮਿਕ ਵੰਡ ਵੰਡਾਈ ਹੋਈ ਹੈ ਕਿ ਨਹੀਂ ਸਾਡੇ ਲੋਕਾਂ ਦੀ, ਜਿਹਦੇ ਬਾਰੇ ਤੁਸੀਂ ਇਸ਼ਾਰਾ ਕੀਤਾ, ਸਾਡੇ ਕੋਲ ਇਸ ਵੇਲੇ ਦੋ ਸੰਭਾਵਨਾਵਾਂ ਨੇ।
ਜੀ ਜੀ
ਇੱਕ ਤਾਂ ਇਹ ਸੰਭਾਵਨਾ ਹੈ ਕਿ ਅਸੀਂ ਜਿਹੜੀ ਆਰਥਿਕ ਤਬਦੀਲੀ ਪੰਜਾਬ ਵਿੱਚ ਹੈ ਜਿਹਦਾ ਅਸੀਂ ਜ਼ਿਕਰ ਕਰਦੇ ਪਏ ਸਾਂ, ਉਹਦੇ ਨਾਲ ਜਿਹੜੀ ਹੌਲੀ ਹੌਲੀ ਬੇਚੈਨੀ ਪੈਦਾ ਹੁੰਦੀ ਹੈ, ਔਰ ਉਹ ਬੇਚੈਨੀ ਜਿਹੜੀ ਹੈ ਕਿਵੇਂ 19ਵੀਂ ਸਦੀ ਦੇ ਪਹਿਲੇ ਦਹਾਕੇ ਵਿੱਚ ਇੱਕ ਵਿਸਫੋਟਕ ਰੂਪ ਧਾਰਨ ਕਰਕੇ ਪਗੜੀ ਸੰਭਾਲ ਜੱਟਾ ਲਹਿਰ ਦੇ ਰੂਪ ਵਿੱਚ ਜਿਹੜਾ ਉਹ ਸਾਡੇ ਸਾਹਮਣੇ ਪੇਸ਼ ਹੁੰਦੀ ਹੈ।
ਜੀ, ਠੀਕ ਹੈ।
ਅਸੀਂ ਗੱਲ ਇਸ ਪਾਸੇ ਵੀ ਕਰ ਸਕਦੇ ਹਾਂ, ਪਰ ਇਸ ਪਾਸੇ ਗੱਲ ਤੋਰਨ ਤੋਂ ਪਹਿਲਾਂ ਅਸੀਂ ਜਿਵੇਂ ਤੁਸੀਂ ਇਸ਼ਾਰਾ ਕੀਤਾ ਧਰਮਾਂ ਦੀ ਵੰਡ ਦਾ, ਇਹ ਅਸੀਂ ਜਿਹੜੀ ਧਾਰਮਿਕ ਵੰਡ ਵੰਡਾਈ ਦਾ ਜਿਹੜਾ ਸਿਲਸਿਲਾ 19ਵੀਂ ਸਦੀ ਦੇ ਵਿੱਚ ਚੱਲਿਆ, ਪਿਛਲੇ 19ਵੀਂ ਸਦੀ ਦੇ ਪਿਛਲੇ ਜਿਹੜੇ ਦੋ ਦਹਾਕੇ ਹੈਗੇ ਨੇ, ਉਹਦੇ ਬਾਰੇ ਵੀ ਗੱਲ ਕਰਨੀ ਬੜੀ ਜ਼ਰੂਰੀ ਬਣ ਜਾਂਦੀ ਹੈ।
ਜੀ। ਜੀ।
ਉਸ ਵੇਲੇ ਜਿਵੇਂ ਅਸੀਂ ਜ਼ਾਹਰਾ ਤੌਰ ਤੇ ਹਿੰਦੂ, ਸਿੱਖ ਤੇ ਮੁਸਲਮਾਨ ਜਿਹੜੇ ਨੇ, ਇਹ ਤਿੰਨ ਧਰਮ ਸੀਗੇ।
ਜੀ।
ਔਰ ਚੌਥਾ ਈਸਾਈ ਧਰਮ ਜਿਹੜਾ ਅੰਗਰੇਜ਼ਾਂ ਦੇ ਆਉਣ ਦੇ ਨਾਲ ਪ੍ਰਵੇਸ਼ ਕਰਦਾ ਹੈ।
ਜੀ।
ਈਸਾਈ ਧਰਮ ਉਦੋਂ ਹੀ ਪ੍ਰਵੇਸ਼ ਕਰ ਜਾਂਦਾ ਜਦੋਂ ਅੰਗਰੇਜ਼ ਹਾਕਮ ਰਾਜਨੀਤਿਕ ਤੌਰ ਉੱਤੇ ਪੰਜਾਬ ਤੇ ਕਾਬਜ਼ ਹੁੰਦੇ ਨੇ। ਈਸਾਈ ਮਿਸ਼ਨਰੀ ਉਦੋਂ ਹੀ ਪੰਜਾਬ ਵਿੱਚ ਦਾਖਲ ਹੋ ਜਾਂਦੇ ਨੇ ਤੇ ਈਸਾਈ ਧਰਮ ਦਾ ਪ੍ਰਚਾਰ ਜਿਹੜਾ ਉਹ ਲਗਾਤਾਰ ਕਰਨਾ ਸ਼ੁਰੂ ਕਰਦੇ ਆ।
ਇਹ ਅੰਗਰੇਜ਼ਾਂ ਦੀ ਇੱਕ ਤਰੀਕੇ ਨਾਲ ਸਾਜ਼ਿਸ਼ ਸੀ ਜੀ ਇਹ ਵਾਲੀ?
ਸਾਜ਼ਿਸ਼ ਕੋਈ ਨਹੀਂ, ਜਿੱਥੇ ਵੀ ਅਗਲੇ ਜਾਂਦੇ ਨੇ ਉਹ ਆਪਣਾ ਮਜ਼ਹਬ, ਆਪਣੀਆਂ ਕਦਰਾਂ ਕੀਮਤਾਂ, ਪਹਿਰਾਵਾ, ਸਾਰਾ ਕੁਝ ਜਿਹੜਾ ਕਿ ਨਹੀਂ ਉਹ ਆਪਣੀ ਪ੍ਰਭੂ ਸੱਤਾ ਉਹਨਾਂ ਨੇ ਸਾਬਤ ਕਰਨੀ ਹੁੰਦੀ ਹੈ ਕਿ ਅਸੀਂ ਤੁਹਾਡੇ ਤੋਂ ਉੱਤਮ ਆ।
ਪਹਿਰਾਵਾ, ਆਪਣਾ ਖਾਣਾ ਪੀਣਾ, ਆਪਣੀ ਬੋਲੀ, ਜੀ।
ਅੰਗਰੇਜ਼ਾਂ ਨੇ ਸਾਬਤ ਕਰਨ ਦੀ ਕੋਸ਼ਿਸ਼ ਕੀਤੀ।
ਜੀ।
ਆਪਣਾ ਐਜੂਕੇਸ਼ਨ ਸਿਸਟਮ ਜਿਹੜਾ ਸੀ ਉਹ ਸ਼ੁਰੂ ਕਰਕੇ, ਜਿਹਨੂੰ ਮੈਕਾਲੇ ਨੇ ਸ਼ੁਰੂ ਕੀਤਾ, ਲਾਰਡ ਮੈਕਾਲੇ ਨੇ, ਤੇ ਉਹਨੇ ਇਹ ਕਿਹਾ ਸੀਗਾ ਕਿ ਮਤਲਬ ਆਪਣੀ ਬੜਤਰੀ ਸਾਬਤ ਕਰਨ ਵਾਸਤੇ ਜਿਹੜੀ ਅਕਾਦਮਿਕ ਵਿਦਵਾਨ ਜਿਹੜੇ ਨੇ, ਜਿਹਦਾ ਜ਼ਿਕਰ ਅਕਸਰ ਹੀ ਕਰਦੇ ਨੇ, ਉਹਨੇ ਕਿਹਾ ਸੀ ਕਿ ਹਿੰਦੁਸਤਾਨ ਦਾ ਜਿਹੜਾ ਸਮੁੱਚੀ ਜਿਹੜੀ ਵਿਰਾਸਤ ਹੈ, ਜਿਹਦੇ ਉੱਤੇ ਮਾਣ ਕਰਦੇ ਨੇ, ਫਖਰ ਕਰਦੇ ਨੇ, ਇਹਨਾਂ ਜਿਹੜੇ ਧਾਰਮਿਕ ਗ੍ਰੰਥ ਨੇ ਉਹ ਸਾਰੇ ਇੱਕ ਅਲਮਾਰੀ ਵਿੱਚ ਆਉਣ ਜੋਗੇ ਨੇ।
ਜੀ।
ਜਦੋਂ ਕਿ ਸਾਡੇ ਕੋਲ ਗਿਆਨ, ਵਿਗਿਆਨ ਤੇ ਜ਼ਿੰਦਗੀ ਦਾ ਹੋਰ ਜਿਹੜਾ ਅਗਾਂਹ ਵਧੂ ਫਲਸਫਾ ਹੈ, ਇਹਦੇ ਬਾਰੇ ਇੰਨਾ ਜ਼ਿਆਦਾ ਗਿਆਨ ਹੈਗਾ ਕਿ ਇਹ ਮਤਲਬ ਸਾਡਾ ਸਮਝੋ ਵੀ ਇੱਕ ਤਰੀਕੇ ਦੇ ਨਾਲ ਸਾਡੇ ਕੋਲ ਗਿਆਨ ਦੇ ਕੋਠੇ ਭਰੇ ਨੇ, ਇਹਨਾਂ ਕੋਲ ਗਿਆਨ ਦੀ ਸਿਰਫ ਇੱਕ ਅਲਮਾਰੀ ਹੈਗੀ ਆ।
ਜੀ।
ਤੋ ਉਹਨਾਂ ਨੇ ਆਪਣੇ ਮਜ਼ਹਬ ਨੂੰ ਉੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਈਸਾਈਆਂ ਨੇ। ਤੇ ਅੰਗਰੇਜ਼ਾਂ ਦੇ ਆਉਣ ਦੇ ਨਾਲ ਜਿਹੜੀਆਂ ਸਾਡੇ ਵਿੱਚ 7 ਤਬਦੀਲੀਆਂ ਵਾਪਰੀਆਂ, ਕੁਝ ਅੰਗਰੇਜ਼ਾਂ ਦੇ ਆਉਣ ਦੇ ਜਿਹੜੇ ਹਾਲਾਤ ਬਦਲੇ, ਉਹ ਜਿਹੜੀਆਂ ਗੱਲਾਂ ਵਾਪਰੀਆਂ ਸੀ, ਜੇ ਉਹਨਾਂ ਦਾ ਜ਼ਿਕਰ ਕਰੀਏ ਤਾਂ ਧਰਮਾਂ ਬਾਰੇ ਜੇ ਅਸੀਂ ਗੱਲ ਕਰਾਂਗੇ ਤਾਂ ਅਸੀਂ ਅਕਸਰ ਇਸ ਪ੍ਰੋਗਰਾਮ ਵਿੱਚ ਵੀ ਬਾਰ-ਬਾਰ ਜ਼ਿਕਰ ਕਰਦੇ ਰਹੇ ਸ਼ਾਹ ਮੁਹੰਮਦ ਦੀ ਉਸ ਟੂਕ ਦਾ, ਜਿਹਦੇ ਵਿੱਚ ਉਹ ਕਹਿੰਦਾ ਕਿ ਰਾਜ਼ੀ ਬਹੁਤ ਰਹਿੰਦੇ ਮੁਸਲਮਾਨ ਹਿੰਦੂ, ਸਿਰ ਦੋਵਾਂ ਦੇ ਉੱਤੇ ਆਫਾਤ ਆਈ, ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੇ ਨਹੀਂ ਸੀ ਤੀਸਰੀ ਜ਼ਾਤ ਹੈ।
ਜੀ।
ਤੀਸਰੀ ਜ਼ਾਤ ਉਹ ਅੰਗਰੇਜ਼ ਨੂੰ ਗਿਣਦਾ।
ਠੀਕ ਹੈ।
ਹਿੰਦੂ ਤੇ ਮੁਸਲਮਾਨ ਬਹੁਤ ਰਾਜ਼ੀ ਰਹਿੰਦੇ ਸੀ, ਇਹ ਉਹ ਗੱਲ ਕਹਿੰਦਾ।
ਠੀਕ ਹੈ।
ਸਿੱਖ ਕਿੱਥੇ ਨੇ?
ਜੀ।
ਸਿੱਖਾਂ ਦਾ ਜ਼ਿਕਰ ਇਸ ਕਰਕੇ ਨਹੀਂ ਹੈਗਾ ਕਿ ਸਿੱਖ ਤੇ ਹਿੰਦੂ ਰਣਜੀਤ ਸਿੰਘ ਦੇ ਰਾਜ ਦੇ ਦੌਰਾਨ ਔਰ ਉਸ ਤੋਂ ਪਿਛਲੇ ਦੌਰ ਦੇ ਵਿੱਚ ਇੰਨੇ ਨੇੜੇ ਨੇੜੇ ਸਨ ਕਿ ਉਹਨਾਂ ਵਿੱਚ ਵੱਡੇ ਪੱਧਰ ਉੱਤੇ ਫਰਕ ਕਰ ਸਕਣਾ ਬਹੁਤ ਮੁਸ਼ਕਲ ਸੀ।
ਠੀਕ ਹੈ।
ਇੱਥੋਂ ਤੱਕ ਕਿ ਜਿਹੜੀਆਂ ਧਾਰਮਿਕ ਮਾਨਤਾਵਾਂ ਸੀਗੀਆਂ ਹਿੰਦੂ ਸਿੱਖਾਂ ਦੀਆਂ ਤੇ ਬਹੁਤ ਹੀ ਹੱਦ ਤੱਕ ਰਲਗੱਡ ਸਨ ਇੱਕ ਦੂਜੇ ਦੇ ਨਾਲ।
ਜੀ। ਜੀ।
ਇੱਥੋਂ ਤੱਕ ਕਿ ਮੁਸਲਮਾਨ ਜਿਹੜੇ ਸਨ ਉਹ ਵੀ ਕੁਝ ਹਿੰਦੂ ਰਸਮਾਂ ਜਿਹੜੀਆਂ ਸੀ ਉਹ ਕਰੀ ਜਾਂਦੇ ਸੀ, ਔਰ ਹਿੰਦੂ ਸਿੱਖ ਜਿਹੜੇ ਸੀਗੇ ਉਹ ਮੁਸਲਮਾਨ ਪੀਰਾਂ ਫਕੀਰਾਂ ਨੂੰ ਵੀ ਪੂਜੀ ਜਾਂਦੇ ਸੀ।
ਠੀਕ ਹੈ।
ਮਤਲਬ ਧਰਮ ਦਾ ਵਖਰੇਵਾਂ ਏਡੇ ਵੱਡੇ ਪੱਧਰ ਉੱਤੇ ਕੋਈ ਹੈ ਨਹੀਂ ਸੀਗਾ ਜਿਹਨੂੰ ਅਸੀਂ ਕਹਾਂਗੇ ਵੰਡ ਕਰ ਸਕਦੇ ਹੋਈਏ।
ਜੀ।
ਮਤਲਬ ਇਹ ਵਖਰੇਵਾਂ ਜਿਹੜਾ ਇੱਕ ਦੂਜੇ ਦੇ ਧਰਮ ਨੂੰ ਮੰਨਣਾ, ਇੱਕ ਦੂਜੇ ਦੀਆਂ ਰਵਾਇਤਾਂ ਨੂੰ ਮੰਨਣਾ, ਮਾਨਤਾਵਾਂ ਨੂੰ ਮੰਨਣਾ, ਔਰ ਕਿਸੇ ਮਨ ਦੇ ਵਿੱਚ ਕੋਈ ਔਖਿਆਈ ਨਾ ਹੋਣੀ, ਕੋਈ ਨਫ਼ਰਤ ਨਾ ਹੋਣੀ ਫਿਰਕੂ, ਇਹ ਅਜੇ ਵੀ ਕਈਆਂ ਥਾਵਾਂ ਤੇ ਚੱਲਦੀ ਹੈ ਇਹ ਗੱਲ।
ਜੀ।
ਮਸਲਨ ਅਜੇ ਵੀ ਸਾਡੇ ਮੁਲਕ, ਸਾਡੇ ਪੰਜਾਬ ਦੇ ਵਿੱਚ ਵੀ ਮੁਸਲਮਾਨ ਪੀਰਾਂ ਫਕੀਰਾਂ ਦੇ ਉੱਤੇ ਸਾਡੇ ਜਿਹੜੇ ਲੋਕ ਨੇ ਉਹ ਜਿਹੜੀਆਂ ਉਹਨਾਂ ਦੇ ਮਜ਼ਾਰ ਨੇ ਦੀਵੇ ਜਗਾਉਂਦੇ ਨੇ, ਚਾਦਰਾਂ ਚੜਾਉਂਦੇ ਨੇ, ਠੀਕ ਹੈ ਨਾ।
ਜੀ।
ਸਾਡੇ ਆਪਣੇ ਪਿੰਡ ਦੇ ਵਿੱਚ ਮਤਲਬ ਇਸ ਤਰ੍ਹਾਂ ਦਾ ਸੀਗਾ ਵੀ ਬਾਬਾ ਸ਼ਾਹ ਮਾਰਗ ਤੇ ਸ਼ਾਹ ਜਮਾਲ ਦੀਆਂ ਦੋ ਮਜ਼ਾਰਾਂ ਸੀਗੀਆਂ, ਜਿਨ੍ਹਾਂ ਉੱਤੇ ਦੇਸ਼ ਦੀ ਵੰਡ ਤੋਂ ਬਾਅਦ ਵੀ ਲੋਕ ਜਿਹੜੇ ਸੀਗੇ ਉਹ ਦੀਵੇ ਜਗਾਉਂਦੇ ਸੀਗੇ, ਅਜੇ ਵੀ ਜਗਾ ਰਹੇ ਨੇ।
ਜੀ।
ਔਰ ਸ਼ਾਹ ਮਾਲਕ ਜਿਹੜਾ ਬਾਹਰ ਸੀਗਾ ਪਿੰਡ ਤੋਂ ਕੁਝ ਦੂਰ, ਉੱਥੇ ਜਾ ਕੇ ਤੇ ਲੋਕ ਉੱਥੇ ਸਾਲ ਦੇ ਬਾਅਦ ਕੋਈ ਮੇਲਾ ਜਿਹਾ ਵੀ ਮਨਾ ਲੈਂਦੇ ਸੀ।
ਠੀਕ ਹੈ।
ਮਤਲਬ ਕਹਿਣ ਤੋਂ ਮੇਰੀ ਮੁਰਾਦ ਹੈ ਕਿ ਧਰਮ ਦੀ ਵੰਡੀ ਕੋਈ ਬਹੁਤੀ ਵੱਡੀ ਨਹੀਂ ਸੀ।
ਜੀ।
ਇਸੇ ਕਰਕੇ 1881 ਦੇ ਵਿੱਚ
ਜੀ।
ਜਦੋਂ ਪੰਜਾਬ ਦੀ ਪਹਿਲੀ ਮਰਦਮਸ਼ੁਮਾਰੀ ਹੁੰਦੀ, ਜਿਹਨੂੰ ਜਨਗਣਨਾ ਵੀ ਕਹਿ ਲਈਏ, ਮਰਦਮਸ਼ੁਮਾਰੀ ਕਹਿ ਲਓ, ਉਹਦੇ ਵਿੱਚ ਜਿਹੜਾ ਕਮਿਸ਼ਨਰ ਸੀ ਨਾ ਜਨਗਣਨਾ ਦਾ,
ਜੀ।
ਮਿਸਟਰ ਇਬਟਸਨ ਉਹਦਾ ਨਾਂ ਸੀਗਾ, ਉਹ ਲਿਖਦਾ, ਉਹ ਕਹਿੰਦਾ ਕਿ ਕਿਉਂਕਿ ਜਦੋਂ ਜਨਗਣਨਾ ਹੁੰਦੀ ਹੈ ਤੇ ਉਦੋਂ ਤੁਹਾਡਾ ਕਿੱਤਾ ਵੀ ਲਿਖਿਆ ਜਾਂਦਾ ਆ, ਤੁਹਾਡੇ ਬਾਕੀ ਸਾਰੇ ਵੇਰਵੇ ਜਿਹੜੇ ਆ ਕਿ ਨਹੀਂ ਬੰਦੇ ਦੇ ਨਾਲ ਸੰਬੰਧਿਤ ਉਹ ਭਰੇ ਜਾਂਦੇ ਆ।
ਜੀ। ਜੀ।
ਉਹਦੇ ਵਿੱਚ ਉਹਨਾਂ ਨੇ ਇੱਕ ਖਾਨਾ ਧਰਮ ਦਾ ਸ਼ਾਮਲ ਕਰ ਲਿਆ, ਜਾਤੀ ਤੇ ਧਰਮ ਦਾ।
ਠੀਕ ਹੈ।
ਉਹਨੇ ਕਿਹਾ ਕਿ ਬਾਕੀ ਕੋਈ ਵੀ ਅੰਦਰਾਜ਼ ਜਦੋਂ ਅਸੀਂ ਕਰਨਾ ਸੀਗਾ, ਐਂਟਰੀ ਕਰਨੀ ਸੀ, ਸਾਨੂੰ ਕੋਈ ਮੁਸ਼ਕਲ ਪੇਸ਼ ਨਹੀਂ ਆਈ, ਪਰ ਜਿਹੜਾ ਧਰਮ ਤੇ ਜਾਤੀ ਦਾ ਖਾਨਾ ਸੀ, ਸਾਨੂੰ ਇਹਨੂੰ ਪੂਰਾ ਕਰਨ ਦੇ ਵਾਸਤੇ ਬਹੁਤ ਵੱਡੀ ਮੁਸ਼ਕਲ ਆਈ ਕਿ ਸਾਡੇ ਲਈ ਇਹ ਨਿਖੇੜ ਕਰਨਾ ਹੀ ਮੁਸ਼ਕਲ ਸੀਗਾ ਕਿ ਇਹਨਾਂ ਵਿੱਚੋਂ ਕਿਹੜੇ ਬੰਦੇ ਦਾ ਕਿਹੜਾ ਧਰਮ ਹੈਗਾ।
ਜੀ। ਜੀ।
ਇਹ ਬੜੀ ਮੁਸ਼ਕਲ ਗੱਲ ਸੀ ਸਾਡੇ ਵਾਸਤੇ, ਕਿਉਂਕਿ ਉਹਨਾਂ ਦੀਆਂ ਧਾਰਮਿਕ ਮਾਨਤਾਵਾਂ, ਉਹ ਕਹਿੰਦਾ ਕਈਆਂ ਦੀਆਂ ਤੇ ਅੰਧ ਵਿਸ਼ਵਾਸਾਂ ਵਾਲੀਆਂ ਰੂੜੀਵਾਦੀ ਜਿਹੜੀਆਂ ਕਦਰਾਂ ਕੀਮਤਾਂ ਸੀ ਉਹਨਾਂ ਨੂੰ ਅੰਨ੍ਹੇਵਾਹ ਮੰਨੀ ਜਾਂਦੇ ਸੀ।
ਠੀਕ ਹੈ।
ਹਿੰਦੂ ਵੀ ਮੰਨੀ ਜਾਂਦੇ ਸੀ, ਸਿੱਖ ਵੀ ਮੰਨੀ ਜਾਂਦੇ ਸੀ, ਮੁਸਲਮਾਨ ਵੀ ਮੰਨੀ ਜਾਂਦੇ ਸੀਗੇ।
ਠੀਕ ਹੈ।
ਔਰ 1861 ਦੀ ਜਨਗਣਨਾ ਵਾਲੇ ਨੇ, ਜਿਹੜੀਆਂ 1881 ਦੀ ਕਿਆ, ਸੌਰੀ, ਕਿਉਂਕਿ ਪਹਿਲੀ ਜਨਗਣਨਾ ਜਿਹੜੀ ਉਹ 1881 ਚ ਹੋਈ ਹੈ।
ਠੀਕ ਹੈ। 81 ਚ ਹੋਈ।
1891 ਵਾਲੀ ਜਨਗਣਨਾ ਵਿੱਚ ਵੀ ਤੇ ਉਦੋਂ ਬਾਅਦ ਦੀ ਜਨਗਣਨਾ ਦੇ ਵਿੱਚ ਵੀ ਇਹ ਸਮੱਸਿਆ ਲਗਾਤਾਰ ਬਣੀ ਰਹੀ। ਔਰ ਉਹਨਾਂ ਨੇ ਵੀ ਇਹ ਗੱਲ ਜਿਹੜੀ ਸੀ, ਅਗਲੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਕਿਹਾ ਕਿ ਸਥਿਤੀ ਕਈ ਵਾਰ ਇਸ ਤਰ੍ਹਾਂ ਦੀ ਬਣ ਜਾਂਦੀ ਹੈ ਕਿ ਜਿਨ੍ਹਾਂ ਨੇ ਪਿਛਲੀ ਵਾਰ ਆਪਣੇ ਆਪ ਨੂੰ ਸਿੱਖ ਲਿਖਾਇਆ ਹੁੰਦਾ, ਉਹ ਅਗਲੀ ਵਾਰ ਹਿੰਦੂ ਲਿਖਾ ਦਿੰਦੇ ਆ, ਜਿਨ੍ਹਾਂ ਨੇ ਹਿੰਦੂ ਲਿਖਾਇਆ ਹੁੰਦਾ ਉਹ ਉਹਨਾਂ ਨੇ ਸਿੱਖ ਲਿਖਾ ਦਿੰਦੇ।
ਹੂੰ ਹੂੰ ਠੀਕ ਹੈ। ਹੂੰ ਹੂੰ
ਮਤਲਬ ਸਿੱਖ ਹਿੰਦੂ ਦੇ ਵਿੱਚ ਇੰਨਾ ਫਰਕ ਕੋਈ ਨਹੀਂ ਸੀ ਹੈਗਾ।
ਠੀਕ ਹੈ।
ਮਿਸਟਰ ਮੈਲਕਮ ਇੱਕ ਅੰਗਰੇਜ਼, ਉਹ ਕਹਿੰਦਾ ਕਿ ਕਿਉਂਕਿ ਸਿੱਖ ਹਿੰਦੂਆਂ ਵਿੱਚੋਂ ਨਿਕਲੇ ਸਨ, ਇਸ ਕਰਕੇ ਉਹ ਸਿੱਖ ਬਣ ਕੇ ਵੀ ਆਪਣਾ ਜਿਹੜਾ ਬੁਨਿਆਦੀ ਭਾਈਚਾਰਾ ਸੀਗਾ, ਉਸ ਭਾਈਚਾਰੇ ਦੀਆਂ ਜਿਹੜੀਆਂ ਗੱਲਾਂ ਸੀਗੀਆਂ, ਜਿਹੜੇ ਰਸਮ ਰਿਵਾਜ ਸੀਗੇ, ਜਿਹੜੀ ਜੀਵਨ ਸ਼ੈਲੀ ਸੀ, ਉਹਨੂੰ ਉਹਨੇ ਤਿਆਗਿਆ ਨਹੀਂ ਸੀ ਹੈਗਾ।
ਜੀ,
ਮਸਲਨ ਉਹ ਕਹਿੰਦਾ ਕਿ ਵਿਆਹ ਦੀਆਂ ਰਸਮਾਂ ਹੋਣ, ਜੰਮਣ ਦੀਆਂ ਰਸਮਾਂ ਹੋਣ, ਮਰਨ ਦੀਆਂ ਰਸਮਾਂ ਹੋਣ, ਇਹ ਸਾਰੀਆਂ ਹਿੰਦੂ ਰੀਤੀ ਮੁਤਾਬਕ ਹੀ ਉਹ ਕਰਦੇ ਸੀਗੇ।
ਜੀ।
ਇਹ ਇਸ ਕਰਕੇ ਉਹਨਾਂ ਦਾ ਹਿੰਦੂਆਂ ਨਾਲੋਂ ਤੇ ਸਿੱਖਾਂ ਦੇ ਨਾਲੋਂ ਜਿਹੜਾ ਨਿਖੇੜਾ ਇੱਕ ਦੂਜੇ ਦੇ ਕਰਨਾ ਜਿਹੜਾ ਸੀ, ਉਹ ਸਾਡੇ ਵਾਸਤੇ ਬਹੁਤ ਮੁਸ਼ਕਲ ਸੀਗਾ।
ਔਖਾ ਸੀ।
ਅੱਜ ਵੀ ਜੇ ਅਸੀਂ ਜਦੋਂ ਅਸੀਂ ਇਹ ਗੱਲ ਕਹਿ ਰਹੇ, ਸਾਡੇ ਕੁਝ ਜਿਹੜੇ ਸਿੱਖ ਆਗੂ ਨੇ, ਧਾਰਮਿਕ ਆਗੂ ਨੇ, ਕਿ ਸਿੱਖਾਂ ਦਾ ਹਿੰਦੂਆਂ ਨਾਲ ਕੋਈ ਵਾਸਤਾ ਨਹੀਂ ਹੈਗਾ, ਉਹਨਾਂ ਦੇ ਜਿਹੜੇ ਕਾਰ ਵਿਹਾਰ ਨੇ ਉਹਨਾਂ ਵਿੱਚੋਂ ਅਜੇ ਵੀ ਉਹ ਜਿਹੜੀ ਬ੍ਰਾਹਮਣੀ ਮਰਯਾਦਾ ਸੀ ਉਹ ਖਾਰਜ ਨਹੀਂ ਹੋ ਸਕੀ।
ਜੀ, ਜੀ,
ਮਸਲਨ ਅਖੰਡ ਪਾਠ ਤੋਂ ਬਾਅਦ ਦੀਵੇ ਜਗਾ ਕੇ ਥਾਲ ਵਿੱਚ ਆਰਤੀ ਕਰਨੀ।
ਜੀ।
ਗੁਰੂ ਸਾਹਿਬ ਨੇ ਤੇ ਕਿਹਾ ਸੀ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੋ, ਕਹਿੰਦੇ ਸਾਰਾ ਜਿਹੜਾ ਇਹ ਗਗਨ ਆ, ਇਹਦੇ ਵਿੱਚ ਇਹ ਥਾਲ ਆ, ਇਹਦੇ ਵਿੱਚ ਜਿਹੜੇ ਸੂਰਜ ਤੇ ਚੰਦ ਨੇ ਉਹ ਦੀਵੇ ਨੇ, ਤਾਰੇ ਤੇ ਧੂਪ ਮਲਾਨ ਲੋ ਪਵਨ ਚਵਰੋ ਕਰੇ, ਪਵਨ ਚੌਰ ਕਰਦੀ ਪਈ ਆ, ਧੂਪ ਜਿਹੜੇ ਨੇ ਉਹ ਸਾਰੀ ਜਿਹੜੀ ਬਨਸਪਤੀ ਦੀ ਸੁਗੰਧੀ ਆ।
ਜੀ ਜੀ
ਮਤਲਬ ਉਹ ਕਹਿ ਰਹੇ ਨੇ ਕਿ ਸਾਰਾ ਬ੍ਰਹਿਮੰਡ ਜਿਹੜਾ ਹੈ ਕਿ ਨਹੀਂ, ਉਹ ਆਪਣੇ ਆਪ ਵਿੱਚ ਹੀ ਉਸ ਪਰਮਾਤਮਾ ਦੀ ਆਰਤੀ ਕਰਦਾ ਪਿਆ ਆ।
ਜੀ,
ਇੱਕ ਥਾਲ ਵਿੱਚ ਦੀਵੇ ਜਗਾ ਕੇ ਆਰਤੀ ਕਰਨ ਦੀ ਕੋਈ ਜ਼ਰੂਰਤ ਨਹੀਂ, ਪਰ ਅਸੀਂ ਕਰਦੇ ਹਾਂ।
ਡਾਕਟਰ ਸਾਹਿਬ, ਗੱਲਾਂ ਤੇ ਬੜੀਆਂ ਤੁਹਾਡੀਆਂ ਦਿਲਚਸਪ ਹੈ, ਹੋਰ ਵੀ ਜਾਣਨ ਵਾਲੀਆਂ, ਕਿਉਂਕਿ ਇਹਨਾਂ ਗੱਲਾਂ ਬਾਰੇ ਵੀ ਕਿਉਂਕਿ ਡਿਟੇਲ ਦੇ ਵਿੱਚ ਨਹੀਂ ਸੀ ਪਤਾ। ਕਿਉਂ ਨਾ ਆਪਾਂ, ਕਿਉਂਕਿ ਫਿਰ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਰਾਜਨੀਤਿਕ ਚੇਤਨਾ ਜਦੋਂ ਫੈਲਦੀ, ਉਹਦੇ ਬਾਰੇ ਵੀ ਆਪਾਂ ਗੱਲ ਕਰਨੀ ਹੈ। ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ। ਅੱਜ ਦੇ ਪ੍ਰੋਗਰਾਮ ਦਾ ਸਮਾਂ ਜਿਹੜਾ ਸਮਾਪਤ ਹੈ ਜੀ। ਤੁਸੀਂ ਸਟੂਡੀਓ ਦੇ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਕਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਅਜੇ ਵੀ ਅਸੀਂ ਅੰਦਰੋਂ ਸਾਡੇ ਅਵਚੇਤਨ ਦੇ ਵਿੱਚ ਅਜੇ ਵੀ ਜਿਹੜੀ ਹਿੰਦੂ ਮਰਿਆਦਾ ਜਿਹੜੀ ਆ ਉਹ ਹੈ ਆ ਕਿਤੇ ਨਾ ਕਿਤੇ ਲੁਕਵੀਂ, ਔਰ ਫਿਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਉਣ ਵਾਲੇ ਸਾਲਾਂ ਦੇ ਵਿੱਚ ਕਿਵੇਂ ਰਾਜਨੀਤਿਕ ਚੇਤਨਾ ਫੈਲਦੀ ਹੈ, ਕਿਵੇਂ ਲਹਿਰਾਂ ਖੜੀਆਂ ਹੁੰਦੀਆਂ, ਪਗੜੀ ਸੰਭਾਲ ਜੱਟਾ ਜਿੱਦਾਂ ਡਾਕਟਰ ਸਾਹਿਬ ਨੇ ਜ਼ਿਕਰ ਕੀਤਾ, ਇਹਦੇ ਬਾਰੇ ਵੀ ਡਿਟੇਲ ਦੇ ਨਾਲ ਗੱਲਬਾਤ ਕਰਾਂਗੇ। ਅੱਜ ਦੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੈ, ਸੋ ਅਗਲੇ ਪ੍ਰੋਗਰਾਮ ਤੱਕ ਉਡੀਕ ਕਰਨੀ। ਵੇਖਦੇ ਰਹੋ PRIME ASIA TV, ਤੁਹਾਡਾ ਆਪਣਾ, ਤੁਹਾਡੇ ਲਈ।